ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੇ ਕੀਤੇ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਲੁੱਟਾਂ ਖੋਹਾਂ ਤੇ ਚੋਰੀਆਂ ਦੇ ਮਾਮਲੇ ਅਕਸਰ ਹੀ ਸਾਹਮਣੇ ਦੇਖਣ ਨੂੰ ਮਿਲਦੇ ਰਹਿੰਦੇ ਹਨ, ਪਰ ਬਹੁਤ ਘੱਟ ਇਸ ਤਰ੍ਹਾਂ ਹੁੰਦਾ ਹੈ ਕਿ ਚੋਰੀ ਦੀਆਂ ਚੀਜ਼ਾਂ ਜਿਹੜੀਆਂ ਨੇ ਵਾਪਸ ਆ ਜਾਣ। ਬਹੁਤ ਸਾਰੇ ਲੋਕਾਂ ਦੀ ਇੱਕ ਕਹਾਵਤ ਸੱਚੀ ਹੁੰਦੀ ਜ਼ਰੂਰ ਨਜ਼ਰ ਆਉਂਦੀ ਹੈ ਕਿ ਖੂਹ 'ਚ ਡਿੱਗੀ ਚੀਜ਼ ਕਦੇ ਥਿਉਂਦੀ ਨਹੀਂ। ਕਹਿਣ ਤੋਂ ਭਾਵ ਇਹ ਹੈ ਵੀ ਚੋਰੀ ਹੋਈਆਂ ਚੀਜ਼ਾਂ ਕਦੇ ਵਾਪਸ ਤਾਂ ਨਹੀਂ ਮਿਲਦੀਆਂ, ਪਰ ਜੇਕਰ ਚੋਰ ਫੜਿਆ ਜਾਵੇ ਤੇ ਚੋਰੀ ਕੀਤੀ ਚੀਜ਼ ਕਿੱਥੇ ਵਿਕੀ ਉਹ ਵੀ ਪਤਾ ਲੱਗ ਜਾਵੇ ਤੇ ਫਿਰ ਵੀ ਚੀਜ਼ ਨਾ ਮਿਲੇ ਤੇ ਬੜੀ ਸੋਚਣ ਵਾਲੀ ਗੱਲ ਹੋ ਜਾਂਦੀ ਏ। ਇਹ ਕਹਾਣੀ ਬੀਤੀ ਏ। ਤੁਹਾਨੂੰ ਦੱਸ ਦਈਏ ਕਿ ਕੌਂਸਲਰ ਅਸ਼ੋਕ ਕੁਮਾਰ ਭੁੱਟੋ, ਜੋ ਕਿ ਅੱਜ ਪ੍ਰੈਸ ਕਾਨਫਰੰਸ ਦੇ ਸਾਹਮਣੇ ਆ ਕੇ ਉਹਨਾਂ ਨੇ ਕਿਹਾ ਕਿ ਪੁਲਿਸ ਵੱਲੋਂ ਇਨਸਾਫ ਨਾ ਦੇਣ ਦੀ ਜਿਹੜੀ ਇਹ ਗੱਲ ਉਹਨਾਂ ਨੇ ਰੱਖੀ ਹੈ। ਉਹਨਾਂ ਨੇ ਕਿਹਾ ਆ ਕਿ ਕੁਝ ਮਹੀਨੇ ਪਹਿਲਾਂ ਲੁਟੇਰਿਆਂ ਨੇ ਮੇਰੀ ਚੈਨ ਜਿਹੜੀ ਏ ਉਹ ਤੋੜ ਲਈ ਸੀ, ਚੋਰੀ ਕਰ ਲਈ ਸੀ, ਮੇਰੇ ਕੋਲੋਂ ਖੋਹ ਲਈ ਸੀ। ਲੁਟੇਰੇ ਰਾਹ ਦੇ ਵਿੱਚ ਪੈ ਜਾਂਦੇ ਨੇ ਤੇ ਮੇਰੇ ਕੋਲੋਂ ਚੈਨ ਖੋਹ ਕੇ ਲੈ ਜਾਂਦੇ ਨੇ। ਜਿਹੜੀ ਚੈਨ ਕਰੀਬ 1,80,000 ਰੁਪਏ ਦੇ ਲਾਗੇ ਚਾਗੇ, ਪੱਕੇ ਬਿੱਲ ਵੀ ਉਹਨਾਂ ਨੇ ਆਪਣੇ ਦਿਖਾ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਚੋਰ ਫੜਿਆ ਗਿਆ, ਚੋਰ ਫੜੇ ਜਾਣ ਤੋਂ ਬਾਅਦ ਉਹ ਬਕ ਵੀ ਗਿਆ ਕਿ ਉਸਨੇ ਚੋਰੀ ਕਰਕੇ ਉਹ ਚੈਨ ਵੇਚੀ ਕਿੱਥੇ, ਪਰ ਫਿਲਹਾਲ ਤੱਕ ਮੇਰੀ ਚੈਨ ਮੈਨੂੰ ਵਾਪਸ ਨਹੀਂ ਕਰਵਾਈ ਗਈ। ਹਾਲਾਂਕਿ ਉਹ SHO city ਤੇ ਨਾਲ ਦੀ ਨਾਲ SSP ਨੂੰ ਵੀ ਮਿਲ ਕੇ ਆਏ ਨੇ, ਉਹਨਾਂ ਨੇ ਪੱਕਾ ਬਿੱਲ ਦੇਣ ਦੀ ਗੱਲ ਕੀਤੀ ਤੇ ਅੱਜ ਮੈਂ ਪੱਕਾ ਬਿੱਲ ਵੀ ਲੈ ਕੇ ਜਾ ਰਿਹਾ ਵਾਂ। ਉਮੀਦ ਹੈ ਕਿ ਇਹ ਮੈਨੂੰ ਚੈਨ ਜਿਹੜੀ ਵਾਪਸ ਮਿਲੇਗੀ, ਪਰ ਮੈਂ ਖੱਜਲ ਖਰਾਬ ਬਹੁਤ ਹੋਇਆ। ਜੇਕਰ ਇੱਕ ਕੌਂਸਲਰ ਨਾਲ ਅਜਿਹਾ ਹੋ ਸਕੇ ਤੇ ਆਮ ਜਨਤਾ ਨਾਲ ਕੀ ਬਣੇਗਾ? ਇਹ ਗੱਲਾਂ ਕਹਿੰਦਿਆਂ ਹੋਇਆਂ ਅਸ਼ੋਕ ਕੁਮਾਰ ਭੁੱਟੋ ਨੇ ਕਿਹਾ ਕਿ ਮੇਰੇ ਉੱਤੇ ਮੈਨੂੰ ਐਂ ਲੱਗਦਾ ਕਿ ਪੋਲੀਟੀਕਲ ਦਬਾਅ ਹੋਣ ਕਰਕੇ ਸ਼ਾਇਦ ਮੇਰਾ ਹੱਲ ਨਹੀਂ ਹੋ ਰਿਹਾ, ਮੈਨੂੰ ਦਬਾਇਆ ਜਾ ਰਿਹਾ, ਮੇਰਾ ਕੰਮ ਦਬਾਇਆ ਜਾ ਰਿਹਾ ਤੇ ਮੇਰੀ ਉਹ ਚੈਨ ਨਹੀਂ ਮਿਲਦੀ ਪਈ। ਕੀ ਕਾਰਨ ਨੇ? ਤੁਸੀਂ ਵੀ ਆਪਣੀ ਗੱਲ ਕਹਿ ਕੇ ਦੱਸਿਓ, ਆਪਣਾ ਕਮੈਂਟ ਜ਼ਰੂਰ ਕਰਿਓ ਕਿ ਕੀ ਚੋਰੀਆਂ ਨੂੰ ਵੀ, ਠੱਗੀਆਂ ਨੂੰ ਵੀ ਜਾਂ ਲੁਟੇਰਿਆਂ ਨੂੰ ਵੀ ਪੋਲੀਟੀਕਲ ਜਿਹੜਾ ਆ ਦਬਾਉਂਦਾ ਆ, ਕੀ ਇਸ ਤਰ੍ਹਾਂ ਹੁੰਦਾ ਆ? ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ ਤਾਂ ਆਪਣੀ ਰਾਏ ਜ਼ਰੂਰ ਦਿਓ। ਬਾਕੀ ਤੁਸੀਂ ਅਸ਼ੋਕ ਜੀ ਨਾਲ ਜੋ ਹੋਇਆ ਉਹਦੇ ਤੇ ਕੀ ਕਹਿਣਾ ਚਾਹੋਗੇ, ਉਹਦੇ ਤੇ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।
ਦੇਖੋ, ਮੋਟਿਵ ਮੇਰੀ ਨਾ 3 ਮਹੀਨੇ ਪਹਿਲਾਂ ਮੇਰੀ ਚੈਨੀ ਖੋਹ ਹੋਈ ਤੇ ਮੈਨੂੰ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਨੂੰ ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲਾਈ ਜਾਣ ਡੇ। ਚੋਰ ਜਿਨ੍ਹਾਂ ਨੇ ਲਾਹੀ ਸੀ ਮੇਰੀ ਚੈਨੀ, ਉਹ ਵੀ ਫੜੇ ਗਏ। ਉਹਨਾਂ ਨੇ ਇੱਕ ਸੁਨਿਆਰੇ ਦਾ ਵੀ ਨਾਂ ਲੈ ਲਿਆ ਵੀ ਅਸੀਂ ਇਹਨਾਂ ਨੂੰ 60,000 ਦੀ ਵੇਚੀ ਹੈ। ਬਾਟਾ ਚੌਂਕ ਦੇ ਵਿੱਚ ਆ ਉਹ ਕਾਕੂ, ਉਹਦਾ ਨਾਂ ਆ। ਉਹਨਾਂ ਨੇ ਨਾਂ ਲਾਇਆ ਵੀ ਕਾਕੂ ਦੀ ਦੁਕਾਨ ਤੇ ਅਸੀਂ ਵੇਚੀ ਹੈ 60,000 ਰੁਪਏ ਦੀ, ਤੇ 5-500 ਦੇ ਨੋਟ ਸਾਨੂੰ ਦਿੱਤੇ ਇਹਨੇ।
ਤੇ ਅੱਜ ਤੱਕ ਪੁਲਿਸ ਕਹਿੰਦੀ ਹੈ ਵੀ ਅਸੀਂ ਨਾ ਸਾਨੂੰ ਉਹ ਚੈਨੀ ਟਰੇਸ ਕਰਕੇ ਦਿੱਤੀ ਹੈ ਤੇ ਨਾ ਹੀ ਕੋਈ ਅਜੇ ਤੱਕ ਗੱਲ ਆ। ਸਾਨੂੰ ਕਹਿੰਦੇ ਅੱਜ ਇਹਦਾ ਤੇ ਪਰਚਾ ਦੇਣ ਲੱਗੇ ਆ, ਅੱਜ ਦੇਣ ਲੱਗੇ ਆ। ਦੱਸੋ ਅਸੀਂ ਜੇ ਮੇਰੇ ਵਰਗੇ ਇੱਕ ਐਮਸੀ ਦੀ ਇਹ ਹਾਲਾਤ ਨੇ ਤਾਂ ਲੋਕਾਂ ਦਾ ਕੀ ਹਾਲਾਤ ਹੋਏਗਾ?
ਕਿੰਨਾ ਚਿਰ ਹੋ ਗਿਆ ਚੋਰਾਂ ਨੂੰ ਫੜਿਆ ਨੂੰ?
ਇਹਨਾਂ ਨੂੰ ਚੋਰਾਂ ਨੂੰ ਫੜਿਆ ਨੂੰ ਹੋ ਗਿਆ ਕੋਈ ਮਹੀਨਾ ਕੁ।
ਤੁਹਾਨੂੰ ਕੀ ਲੱਗਦਾ ਵੀ ਸੁਨਿਆਰੇ ਨੂੰ ਕਿਉਂ ਨਹੀਂ ਹੱਥ ਪਾਇਆ ਜਾ ਰਿਹਾ?
ਹਾਂਜੀ, ਇਹ ਰਾਜਨੀਤੀ ਦਾ ਦਬਾਅ।
ਸੁਨਿਆਰੇ ਨੂੰ ਕਿਉਂ ਨਹੀਂ ਫੜਿਆ ਜਾ ਰਿਹਾ? ਕੌਣ ਇਹ ਬੰਦਾ? ਇੰਨੀ ਕਿਹਦੀ ਅਪਰੋਚ ਹੈ?
ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਪਰ ਗੁਰਦਾਸਪੁਰ ਦੇ ਵਿੱਚ ਇਹ ਰਾਜਨੀਤੀ ਦਾ ਮੈਂ ਸ਼ਿਕਾਰ ਹੋਣ ਡਿਆ ਨਾ। ਉਸ ਬੰਦੇ ਤੇ ਕਦੀ ਕਿਸੇ ਦੇ ਲੀਡਰ ਦੇ ਘਰ ਚੱਲ ਜਾਂਦਾ, ਕਦੀ ਕਿਸੇ ਲੀਡਰ ਦੇ ਘਰ ਚੱਲ ਜਾਂਦਾ।
ਤੁਹਾਡੀ ਚੈਨੀ ਕਦੋਂ ਚੋਰੀ ਹੋਈ?
ਇਹ ਸ਼ਿਵਰਾਤਰੀ ਵਾਲੇ ਦਿਨ, ਇਹ ਜਨਮ ਅਸ਼ਟਮੀ ਵਾਲੇ ਦਿਨ।
ਕਿੱਥੇ ਹੋਈ? ਕਿੱਥੇ ਹੋਈ? ਕਿੱਥੇ ਹੋਈ? ਕਿੱਥੋਂ ਕਿੱਥੇ ਜਾਣ ਡੇ?
ਇਹ ਮੈਂ ਨਾ ਆਪਣੀ ਗੱਡੀ ਦੀ ਬੈਟਰੀ ਪਾਉਣ ਗਿਆ ਸੀਗਾ ਫਾਟਕ ਤੋਂ ਪਾਰ। ਉੱਥੇ ਅੱਗੇ ਫਾਟਕ ਬੰਦ ਹੋ ਗਿਆ ਤੇ ਮੈਂ ਕਿਹਾ ਚਲੋ ਬਾਈਪਾਸ ਨੂੰ ਹੋ ਜਾਣਾ। ਸਲਾਮਤ ਦੀ ਕੋਠੀ ਲੱਗ ਗਿਆ। ਜੇ ਮੈਂ ਗਿਆ ਹੀ ਆ ਤੇ ਪਿੱਛੋਂ ਮੇਰੇ ਸੱਟ ਮਾਰਤੀ ਸਿਰ 'ਚ।
ਕਿੰਨੇ ਤੋਲੇ ਦੀ ਸੋਨੀ ਸੀ ਤੇ ਕਿੰਨੇ 'ਚ ਵੇਚੀ ਸੀ ਉਹ?
ਵੇਖੋ, ਮੈਂ ਐਸਟੀਮੇਟ ਪਹਿਲਾਂ ਕਿਹਾ ਸੀਗਾ ਵੀ 4 ਤੋਲੇ ਦੀ ਮੇਰੀ ਚੈਨੀ ਹੈ, ਯਾਨੀ ਕਿ ਮੇਰੇ ਕੋਲ ਮੇਰਾ ਪੱਕਾ ਬਿੱਲ ਉਹ ਚੈਨੀ ਦਾ ਲੱਭਿਆ ਵਾ। 22 ਦੇ ਵਿੱਚ ਉਹ ਚੈਨੀ ਲਈ ਸੀਗੀ ਚੰਡੀਗੜ੍ਹ ਤੋਂ, ਉਹ ਬਿੱਲ ਮੇਰੇ ਕੋਲ ਹੈ।
ਸ਼ਾਰਟ ਚ ਦਿਖਾ ਦਾਂਗੇ, ਕੋਈ ਗੱਲ ਨਹੀਂ। ਤੁਸੀਂ ਇਹ ਦੱਸੋ ਕਿ FIR ਦਰਜ ਹੋਈ ਸੀ ਉਹਦੀ ਚੈਨੀ ਚੋਰੀ ਦੀ ਤੁਹਾਡੀ?
ਨਹੀਂ ਜੀ, ਇਹ FIR ਮੈਂ ਤੇ ਮੇਰਾ ਪਰਚਾ ਹੋ ਗਿਆ ਦਾ ਉਦੋਂ ਅਣਪਛਾਤਿਆਂ ਦੇ ਹੋਇਆ ਸੀ।
ਹਾਂ। ਅੱਛਾ, ਤੇ ਫਿਰ ਉਹਦੇ ਚ ਅਰੈਸਟ ਨਹੀਂ ਪਈ ਹੈ ਚੋਰਾਂ ਦੀ ਜਿਹੜੇ ਕੇਸ ਹੋਏ ਸੀ?
ਉਹਦੇ ਵਿੱਚ ਅਰੈਸਟ ਉਹਨਾਂ ਕੋਲੋਂ ਹੋਰ ਵੀ ਚੈਨੀਆਂ ਫੜੋਈਆਂ ਸੀ।
ਨਹੀਂ, ਬਾਈ ਨੇਮ ਨਹੀਂ ਆ ਪਰਚਾ?
ਬਾਈ ਨੇਮ ਹੁਣ ਮੈਨੂੰ ਪਤਾ ਨਹੀਂ ਹੋਇਆ ਕਿ ਨਹੀਂ ਹੋਇਆ। ਤਾਂ ਮੈਂ ਤਾਂ ਕਹਿਣ ਡਿਆ ਵੀ ਜਿਹੜੇ ਆ ਜਿਨ੍ਹਾਂ ਨੇ ਲਈ ਆ, ਵੱਡੇ ਚੋਰ ਤੇ ਇਹ ਨੇ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਮੇਰੀ ਮੰਗ ਇਹ ਆ ਵੀ ਮੈਨੂੰ ਇਨਸਾਫ ਦਿੱਤਾ ਜਾਏ ਤੇ ਮੇਰੀ ਚੈਨੀ ਜਿਹੜੀ ਆ ਮੈਨੂੰ ਦਵਾਈ ਜਾਏ।
ਕਿਹਨੂੰ ਮਿਲਦੇ ਹੋ, ਕਿਹੜਾ ਪੁਲਿਸ ਅਧਿਕਾਰੀ ਹੈ ਤੇ ਕੀ ਕਹਿੰਦੇ ਅੱਗੋਂ?
ਮੈਂ SHO ਨੂੰ ਅੱਜ ਵੀ ਮਿਲਿਆ, ਮੈਂ SHO ਸਾਹਿਬ ਨੂੰ ਮਿਲਿਆ ਤੇ SSP ਸਾਹਿਬ ਨੂੰ ਵੀ ਮਿਲਿਆ ਸੀ ਮੈਂ। ਤੇ SSP ਸਾਹਿਬ ਨੇ ਮੈਨੂੰ ਭਰੋਸਾ ਦਵਾਇਆ ਸੀਗਾ ਵੀ ਥੋੜੀ ਚਿਰ ਵੇਟ ਕਰੋ ਤੇ ਮੈਂ ਤੁਹਾਡੀ ਚੈਨੀ ਜਿਹੜੀ ਹੈ ਤੁਹਾਨੂੰ ਦਵਾ ਦਾਂਗਾ। ਤੇ ਮੈਂ ਆਹ ਜਿਹੜਾ ਮੈਂ ਪੱਕਾ ਬਿੱਲ ਆ ਮੇਰਾ, GST bill ਤਰੇ ਦੇ ਆ, ਸਾਰਾ ਕੁਝ ਟੈਕਸ ਤਾਰਿਆ ਦਾ, ਮੈਂ ਕੋਈ ਇਹੋ ਜਿਹਾ ਕੋਈ ਰਫ ਕੰਮ ਨਹੀਂਗਾ ਮੇਰੇ ਕੋਲ। SSP ਸਾਹਿਬ ਨੇ ਕਿਹਾ ਸੀਗਾ ਮੈਨੂੰ ਵੀ ਆਪਣੇ ਮੈਨੂੰ ਬਿੱਲ ਦੇਣਾ। ਇਹ ਹੁਣ ਮੈਂ ਬਿੱਲ ਲੈ ਕੇ ਆਇਆ ਤੁਹਾਡੇ ਸਾਹਮਣੇ ਪ੍ਰੈਸ ਦੇ ਵਿੱਚ, ਤੇ ਮੈਂ SSP ਸਾਹਿਬ ਨੂੰ ਵੀ ਕਾਪੀ ਭੇਜਣੀ ਹੈ। ਤਾਂ ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸ ਦੇਣਾ ਚਾਹੁੰਦਾ ਪ੍ਰੈਸ ਵਾਲਿਆਂ ਨੂੰ, ਮੇਰੀ ਬੇਨਤੀ ਹੈ ਤੁਹਾਡੇ ਅੱਗੇ, ਜੇ ਮੈਨੂੰ ਚੈਨੀ ਨਾ ਦਵਾਈ ਗਈ ਤਾਂ ਮੈਂ ਥਾਣੇ ਦੇ ਅੱਗੇ ਆਤਮਦਾਹ ਕਰਨੀ।
ਜਿੱਥੇ ਵੀ ਮੈਨੂੰ ਜਾਣਾ ਪਿਆ ਮੈਂ ਜਾਣਾ। ਮੈਂ 5-4 ਦਿਨ ਦੇਖਣਾ ਵਾ, ਮੈਂ ਡੀਜੀਪੀ ਸਾਹਿਬ ਨੂੰ ਵੀ ਮਿਲਣਾ ਵਾ, ਤਾਂ ਮੈਂ ਹੋ ਸਕੇ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਮਿਲਣਾ, ਤਾਂ ਗੁਰਦਾਸਪੁਰ ਦੇ ਲੀਡਰਾਂ ਦੀ ਕਰਤੂਤ ਮੈਂ ਸਾਰੀ ਦੱਸ ਕੇ ਆਉਣਾ ਉੱਥੇ।
ਕੀ ਕਹਿੰਦੇ ਆ, ਕਹਿੰਦੇ ਕੀ ਹੈ ਜੀ ਪੁਲਿਸ ਅਧਿਕਾਰੀ ਉਹ ਤੁਸੀਂ ਮਿਲਣ ਜਾਂਦੇ ਹੋ?
ਬਸ ਠੀਕ ਹੈ।
ਬਸ ਇਹੋ ਹੀ ਵੀ ਅੱਜ ਕਰਨੇ ਆ, ਕੱਲ ਕਰਨੇ ਆ, ਬਸ ਇਹੋ ਕੁਛ ਹੀ ਹੈ ਮੈਨੂੰ।
ਇਹ ਸ਼ਾਰਟ ਹੈ।
ਕਿੰਨਾ ਚਿਰ ਨਿਕਲ ਗਿਆ ਇਸ ਚੀਜ਼ ਨੂੰ?
ਇਸ ਚੀਜ਼ ਨੂੰ ਮਹੀਨਾ ਨਿਕਲ ਗਿਆ।
ਕੀ ਮੰਗ ਕਰਦੇ ਹੋ ਭਾਜੀ?
ਮੈਂ ਤਾਂ ਹੱਥ ਜੋੜ ਕੇ ਬੇਨਤੀ ਕਰਦਾ, ਮੇਰੀ ਚੈਨੀ ਜਿਹੜੀ ਮੈਨੂੰ ਆਇਆ, ਚੈਨੀ ਮੈਨੂੰ ਦਵਾਈ ਦੇ ਬਸ।